ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Kheri news channel. ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਜ਼ਿਲ੍ਹਾ ਬਰਨਾਲਾ ਦੀ, ਜਿੱਥੇ ਕੱਲ੍ਹ ਸ਼ਨੀਵਾਰ ਨੂੰ ਸ਼ਾਮ 4 ਵਜੇ ਬਰਨਾਲਾ ਜ਼ਿਲ੍ਹਾ ਦੇ ਬਲਾਕ ਸ਼ਹਿਣਾ ਵਿਖੇ ਸਾਬਕਾ ਸਰਪੰਚ ਬੀਬੀ ਗੁਰਮੀਤ ਕੌਰ ਦੇ ਸੁਪੁੱਤਰ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਸ਼ਾਮ ਨੂੰ 4 ਵਜੇ ਕਿਸੇ ਨਿੱਜੀ ਕੰਮ ਲਈ ਆਪਣੀ ਇੱਕ ਸ਼ੌਪ ਦੇ ਉੱਪਰ ਬੈਠੇ ਸਨ। ਉਸੇ ਸ਼ੌਪ ਦੇ ਉੱਪਰ ਦੂਸਰਾ ਨੌਜਵਾਨ ਆਇਆ ਤਾਂ ਉਸ ਨੇ ਅੰਦਰ ਕੈਬਨ ਦੇ ਵਿੱਚ ਜਾ ਕੇ ਵਾਪਸ ਮੁੜਦੇ ਹੋਏ ਨੇ ਨੇੜੇ ਤੋਂ ਗੋਲੀਆਂ ਵਰ੍ਹਾ ਦਿੱਤੀਆਂ, ਤਾਂ ਸੁਖਵਿੰਦਰ ਸਿੰਘ ਕਲਕੱਤਾ ਮੋਬਾਇਲ ਦੇ ਵਿੱਚ ਨਿਗਾਹ ਹੋਣ ਕਾਰਨ ਪਹਿਲੀ ਗੋਲੀ ਉਹਨਾਂ ਦੇ ਸਿਰ ਦੇ ਵਿੱਚ ਲੱਗੀ ਅਤੇ ਦੂਸਰੀ ਗੋਲੀ ਲੱਤ ਦੇ ਵਿੱਚ ਲੱਗੀ ਦੱਸੀ ਜਾ ਰਹੀ ਹੈ। ਸੋ ਗਰਦਨ ਦੇ ਵਿੱਚ ਗੋਲੀ ਲੱਗਣ ਕਾਰਨ ਉਹਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ ਅਤੇ ਜਿਸ ਵਿਅਕਤੀ ਨੇ ਗੋਲੀਆਂ ਮਾਰੀਆਂ ਸਨ, ਉਹ i20 ਗੱਡੀ ਦੇ ਵਿੱਚ ਫਰਾਰ ਹੋ ਗਿਆ ਦੱਸਿਆ ਜਾ ਰਿਹਾ ਹੈ। ਪੁਲਿਸ ਨੇ FIR ਦਰਜ ਕਰ ਲਈ ਗਈ ਹੈ। ਉਹ ਦੋਵੇਂ ਨੌਜਵਾਨ ਉਸੇ ਪਿੰਡ ਸ਼ਹਿਣਾ ਦੇ ਦੱਸੇ ਜਾ ਰਹੇ ਹਨ। FIR ਦੇ ਵਿੱਚ ਕਤਲ ਦੀਆਂ ਧਾਰਾਵਾਂ ਦੇ ਨਾਲ ਨਾਲ ਆਰਮਜ਼ ਐਕਟ ਵੀ ਨਾਮਜ਼ਦ ਕੀਤਾ ਗਿਆ ਹੈ। ਪੁਲਿਸ ਵੱਲੋਂ ਪਹਿਲਾ ਨਾਮ ਹਰਜਿੰਦਰ ਸਿੰਘ ਉਰਫ ਜਿੰਦਰ ਅਤੇ ਦੂਸਰਾ ਨਾਮ ਗੁਰਦੀਪ ਸਿੰਘ ਦੀਪੀ ਬਾਵਾ। ਇਹ ਦੋਵੇਂ ਨੌਜਵਾਨ ਉਂਝ ਤਾਂ ਨਸ਼ੇੜੀ ਦੱਸੇ ਜਾ ਰਹੇ ਹਨ। ਇਸ ਕਤਲ ਦੇ ਪਿੱਛੇ ਵਜ੍ਹਾ ਕੀ ਸੀ, ਉਸ ਦਾ ਹਾਲੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ। ਪੰਜਾਬ ਪੁਲਿਸ ਉਸ ਗੱਲ ਦੀ ਘੋਖ ਪੜਤਾਲ ਕਰ ਰਹੀ ਹੈ ਕਿ ਕਿਸ ਵਜ੍ਹਾ ਕਾਰਨ ਇਹਨਾਂ ਦੋਵਾਂ ਨੌਜਵਾਨਾਂ ਨੇ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਕਰ ਦਿੱਤਾ ਗਿਆ। ਕਲਕੱਤਾ ਸਦਾ ਸੱਚ ਉੱਪਰ ਪਹਿਰਾ ਦੇਣ ਵਾਲਾ ਨੌਜਵਾਨ ਸੀ। ਉਹ ਸਦਾ ਗਰੀਬ ਦੇ ਲਈ ਸਦਾ, ਜੇ ਆਪਾਂ ਕਹਿ ਦਈਏ, ਇੱਕ ਧਾਕੜ ਬੁਲਾਰਾ ਹੋਣ ਦੇ ਨਾਲ ਨਾਲ ਉਹ ਆਮ ਗਰੀਬ ਲੋਕਾਂ ਦਾ ਸਹਾਰਾ ਬਣ ਕੇ ਉੱਭਰਦਾ ਰਿਹਾ ਹੈ। ਜੇਕਰ ਗੱਲ ਰਾਜਨੀਤੀ ਦੀ ਕਰੀਏ ਤਾਂ ਪਹਿਲਾਂ ਉਹ ਕਾਂਗਰਸ ਪਾਰਟੀ ਵਿੱਚ ਸਨ, ਪਰ ਹੁਣ ਇਸ ਸਮੇਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਚੱਲ ਰਹੇ ਸਨ ਅਤੇ ਲੋਕਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਪਰਹੇਜ਼ ਕਰਨ ਲਈ ਵੀ ਵਰਜਦੇ ਰਹਿੰਦੇ ਸਨ।
ਪਿਛਲੇ ਸਮੇਂ ਵਿੱਚ ਜਦੋਂ ਉਹਨਾਂ ਦੇ ਮਾਤਾ ਜੀ ਸਰਪੰਚ ਸਨ ਤਾਂ ਉਹਨਾਂ ਦਾ ਕਿਸੇ ਕਾਰਨ, ਕੁਝ ਗੱਲਾਂ ਨੂੰ ਲੈ ਕੇ ਮੌਜੂਦਾ MLA ਲਾਭ ਸਿੰਘ ਉਗੋਕੇ ਨਾਲ ਵਿਵਾਦ ਪੈਦਾ ਹੋ ਗਿਆ ਸੀ। ਦੋਸਤੋ, ਉਹ ਵਿਵਾਦ ਵਾਲੀ ਵੀਡੀਓ ਜਿਸ ਵਿੱਚ ਲਾਭ ਸਿੰਘ ਉਗੋਕੇ ਮੌਜੂਦਾ ਸਰਪੰਚ ਨੂੰ ਥੱਪੜ ਮਾਰਨ ਦੀ ਗੱਲ ਕਹਿ ਰਹੇ ਹਨ, ਉਹ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਆਓ ਹੁਣ ਤੁਹਾਨੂੰ ਅਸੀਂ ਉਹ ਵੀਡੀਓ ਜੋ ਲਾਭ ਸਿੰਘ ਉਗੋਕੇ ਤੇ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਦੇ ਵਿਚਕਾਰ ਤੂੰ ਤੂੰ ਮੈਂ ਮੈਂ ਦੇ ਸਮੇਂ ਜੋ ਵੀ ਗੱਲਬਾਤ ਹੋਈ ਸੀ, ਉਹ ਆਓ ਦੇਖ ਸਕਦੇ ਹੋ।
ਆ ਫਿਰ ਇਹ ਕੀ ਗੱਲ ਹੈ?
ਹੈਲੋ। ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ।
ਆਹ ਦੇਖੋ ਜੀ, ਸਮਾਜ ਪ੍ਰਤੀ ਕੰਮ ਕਰੋਗੇ, ਉਸ ਦਾ ਅਸੀਂ welcome ਕਰਾਂਗੇ, ਪਰ ਇਹ ਨਹੀਂ ਵੀ ਐਡੀ ਵੱਡੀ ਪਿੰਡ ਦੇ ਆਬਾਦੀ ਵਾਲੇ ਪਿੰਡ ਨੂੰ। ਦੇਖੋ, ਮੁਹੱਲਾ ਕਲੀਨਿਕ ਤੁਸੀਂ ਜੇ ਬਣਾਉਣਾ, ਛੋਟੇ ਪਿੰਡਾਂ 'ਚ ਬਣਾ ਲਓ। ਸਾਡੇ ਇੱਥੇ ਵੋਟਾਂ 'ਚ ਤੁਸੀਂ ਬਾਜ਼ਾਰ 'ਚ ਇਹ ਗੱਲ ਕਹਿ ਕੇ ਆਏ ਹੋ ਵੀ ਅਸੀਂ ਇਹਨੂੰ ਹਸਪਤਾਲ ਨੂੰ ਵੱਡਾ ਅਪਗ੍ਰੇਡ ਕਰਾਂਗੇ, 17 ਬਿਸਤਰਿਆਂ ਦਾ ਹਸਪਤਾਲ ਦੇਵਾਂਗੇ। ਸੋ ਅੱਜ ਇਹ ਕਿਉਂ ਬਾਜ਼ਾਰ 'ਚ ਸਾਰੇ ਤੁਹਾਡੇ ਵਰਕਰਾਂ ਨੇ?
ਨਹੀਂ, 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 ਮੇਰੀ ਦਿਖਾਓ ਕਿੱਥੇ ਗਿਆ ਮੈਂ।
ਚਲੋ, ਤੁਸੀਂ ਅਪਗ੍ਰੇਡ ਨਹੀਂ ਕਰਨਾ ਤਾਂ ਡੀਗ੍ਰੇਡ ਕਰ ਦਿਓ।
ਝੂਠ ਨਹੀਂ ਬੋਲਣਾ।
ਨਹੀਂ, ਝੂਠ ਨਹੀਂ ਮੈਂ ਬੋਲਦਾ। ਨਾ ਮੈਂ ਝੂਠ ਬੋਲਿਆ ਕਦੇ, ਨਾ ਬੋਲਣਾ। ਨਾ ਮੈਂ ਝੂਠ ਬੋਲਿਆ, ਨਾ ਬੋਲਣਾ। ਹਾਂ, ਗੱਲ ਕਰ ਰਿਹਾ ਮੈਂ, ਗੱਲ ਕਰ ਰਿਹਾ, ਆਰਾਮ ਨਾਲ ਗੱਲ ਕਰ ਰਿਹਾ। ਤੁਹਾਡਾ ਰਿਸਪੈਕਟ ਕੀਤੀ ਆਏ ਦੀ ਇੱਥੇ। ਆ ਫਿਰ ਇਹ ਕੀ ਗੱਲ ਹੈ?
ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ।
ਆਹ ਦੇਖੋ ਜੀ।
ਦੋਸਤੋ, ਤੁਸੀਂ ਸਭ ਇਸ ਨੌਜਵਾਨ ਨੂੰ ਚੰਗੀ ਤਰ੍ਹਾਂ ਜਾਣਦੇ ਹੀ ਹੋ ਕਿ ਇਹ ਪੰਜਾਬ ਦੇ ਵਿੱਚ ਮੌਜੂਦਾ ਸਰਕਾਰਾਂ ਦੇ ਵਿਰੁੱਧ ਕਿਵੇਂ ਬੋਲਦਾ ਸੀਗਾ ਤੇ ਸੱਚ ਦੇ ਉੱਪਰ ਹਮੇਸ਼ਾ ਪਹਿਰਾ ਦਿੰਦਾ ਸੀ। ਇਹ ਪੰਜਾਬ ਸਰਕਾਰ ਦੀਆਂ ਜੋ ਗਲਤ ਯੋਜਨਾਵਾਂ ਸਨ, ਉਹਨਾਂ ਦੇ ਉੱਪਰੋਂ ਪਰਦਾ ਚੁੱਕਦਾ ਰਹਿੰਦਾ ਸੀਗਾ। ਤੇ ਤੁਸੀਂ ਆਮ ਹੀ ਇੰਟਰਵਿਊ ਦੇ ਵਿੱਚ ਦੇਖਦੇ ਰਹਿੰਦੇ ਹੋਵੋਗੇ ਕਿ ਇਸ ਦੀ ਲਾਭ ਸਿੰਘ ਉਗੋਕੇ ਨਾਲ ਨਹੀਂ ਬਣਦੀ ਸੀ ਤੇ ਲਾਭ ਸਿੰਘ ਉਗੋਕੇ ਵੀ ਇਸ ਦੇ ਹਰ ਇੱਕ ਕੰਮ ਵਿੱਚ ਰੁਕਾਵਟ ਬਣਦਾ ਜਾ ਰਿਹਾ ਸੀ। ਦੋਸਤੋ, ਸੁਖਵਿੰਦਰ ਸਿੰਘ ਕਲਕੱਤੇ ਦਾ ਜੋ ਆਪਣਾ ਰਿਵਾਲਵਰ ਸੀਗਾ, ਉਹ ਥਾਣੇ ਦੇ ਵਿੱਚ ਜਮ੍ਹਾਂ ਕਰਾ ਲਿਆ ਗਿਆ ਸੀ। ਹੁਣ ਵੀ ਕਈ ਵਾਰ ਸੁਖਵਿੰਦਰ ਸਿੰਘ ਕਲਕੱਤਾ ਵੱਲੋਂ ਥਾਣੇ ਵਿੱਚ ਜਾ ਕੇ ਆਪਣਾ ਰਿਵਾਲਵਰ ਮੰਗਿਆ ਜਾਂਦਾ ਸੀ ਤਾਂ ਉਸ ਨੂੰ ਕਿਸੇ ਨਾ ਕਿਸੇ ਕਾਰਨ ਕਰਕੇ ਜਵਾਬ ਦੇ ਦਿੱਤਾ ਜਾਂਦਾ ਸੀ। ਪਿਛਲੇ ਦਿਨੀਂ ਸੁਖਵਿੰਦਰ ਸਿੰਘ ਕਲਕੱਤਾ ਵੱਲੋਂ ਥਾਣੇ ਜਾ ਕੇ ਕਿਹਾ ਗਿਆ ਸੀ ਕਿ ਮੈਨੂੰ ਹਰ ਰੋਜ਼ ਨਵੇਂ ਤੋਂ ਨਵਾਂ ਥ੍ਰੈਟ ਆ ਰਿਹਾ ਹੈ, ਜਿਸ ਕਾਰਨ ਜਾਂ ਤਾਂ ਮੈਨੂੰ ਤੁਸੀਂ ਆਪਣੀ ਸਿਕਿਉਰਿਟੀ, ਪੰਜਾਬ ਪੁਲਿਸ ਦੀ ਸਿਕਿਉਰਿਟੀ ਦੇਵੋ ਜਾਂ ਮੈਨੂੰ ਮੇਰਾ ਆਪਣਾ ਨਿੱਜੀ ਅਸਲਾ ਦਿੱਤਾ ਜਾਵੇ ਤਾਂ ਜੋ ਮੈਂ ਆਪਣੀ ਜਾਨ ਦੀ ਰਾਖੀ ਖੁਦ ਕਰ ਸਕਾਂ। ਪਤਾ ਨਹੀਂ ਪੰਜਾਬ ਪੁਲਿਸ ਇਸ ਦੀ ਇਹ ਅਣਹੋਣੀ ਨੂੰ ਉਡੀਕ ਰਹੀ ਹੋਵੇ। ਕੀ ਪੰਜਾਬ ਪੁਲਿਸ ਨੂੰ ਇਸ ਕਤਲ ਹੋਣ ਸੰਬੰਧੀ ਪਹਿਲਾਂ ਪਤਾ ਸੀ?
ਹੁਣ ਸਵਾਲ ਤਾਂ ਪੰਜਾਬ ਪੁਲਿਸ ਉੱਪਰ ਉੱਠਣੇ ਲਾਜ਼ਮੀ ਨੇ, ਕਿਉਂਕਿ ਪੁਲਿਸ ਨੇ ਤਾਂ ਹੀ ਇਸ ਨੌਜਵਾਨ ਦਾ ਰਿਵਾਲਵਰ ਥਾਣੇ ਵਿੱਚ ਜਮ੍ਹਾਂ ਕਰਵਾਇਆ ਕਿ ਇਸ ਨੂੰ ਪਤਾ ਸੀ ਕਿ ਇਸ ਦਾ ਕਤਲ ਹੋਣ ਵਾਲਾ ਹੈ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਜਾਂਚ ਦੇ ਵਿੱਚ ਕੀ ਆਉਂਦਾ ਹੈ ਕਿ ਇਸ ਕਤਲ ਦੇ ਪਿੱਛੇ ਰਾਜਨੀਤਿਕ ਦੁਸ਼ਮਣੀ ਸੀ ਜਾਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਸ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ। ਪਰ ਮੌਜੂਦਾ ਸਰਕਾਰ ਹੋਣ ਦੇ ਕਾਰਨ ਇਸ ਦੀ ਜੋ ਜਾਂਚ ਕੀਤੀ ਜਾਵੇਗੀ ਕਤਲ ਦੀ, ਉਸ ਨੂੰ ਪ੍ਰਭਾਵਿਤ ਕੀਤਾ ਜਾਵੇਗਾ। ਸੋ ਜੇ ਆਪਾਂ ਕਹਿ ਸਕਦੇ ਹਾਂ, ਜਿਵੇਂ ਜਿਸ ਤਰ੍ਹਾਂ ਅੱਜ ਤੱਕ ਸਿੱਧੂ ਮੂਸੇਵਾਲੇ ਨੂੰ, ਉਸ ਨੌਜਵਾਨ ਨੂੰ ਇਨਸਾਫ ਨਹੀਂ ਮਿਲਿਆ, ਤਾਂ ਆਪਾਂ ਕਹਿ ਸਕਦੇ ਹਾਂ ਕਿ ਇਸ ਵੱਡੇ ਵੀਰ ਸੁਖਵਿੰਦਰ ਸਿੰਘ ਕਲਕੱਤਾ ਨੂੰ ਵੀ ਕਦੇ ਇਨਸਾਫ ਨਹੀਂ ਮਿਲੇਗਾ। ਸੋ ਪੰਜਾਬ ਦੀ ਇਹ ਸਥਿਤੀਆਂ ਹਨ, ਹਰ ਰੋਜ਼ ਹਰ ਆਏ ਦਿਨ ਨਵੇਂ ਤੋਂ ਨਵਾਂ ਕਤਲ ਹੁੰਦਾ ਜਾ ਰਿਹਾ ਹੈ। ਪੰਜਾਬ ਦੇ ਚੰਗੇ ਨੌਜਵਾਨਾਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ ਹੈ। ਪਹਿਲਾਂ ਨੌਜਵਾਨਾਂ ਨੂੰ ਦਬਾਇਆ ਜਾ ਰਿਹਾ ਹੈ, ਜੇਕਰ ਨਹੀਂ ਦਬਦੇ।